ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਵਿਸ਼ੇਸ਼ اجلاس ਜਿਹੜਾ ਆ ਉਹ ਸਮੁੱਚੇ ਹੌਸਟਾ ਸਦਿਆ ਆ ਗਿਆ ਸੀ ਅਸੀਂ ਵਿਸ਼ੇਸ਼ ਜਿਹੜਾ اجلاس ਆ ਉਹਦਾ ਇੱਕ ਨਕਾਤੀ ਸਾਡਾ ਏਜੰਡਾ ਸੀ ਕਿ ਪਿਛਲੇ ਸਮੇਂ ਦੌਰਾਨ ਤਾਕ ਸ੍ਰੀ ਕਾਲਕ ਤਖਸਾਲ ਤਖਸਾਲ ਸ੍ਰੀ ਪਟਨਾ ਸਾਹਿਬ ਦਾ ਕੋਈ ਕਾਰਨਾ ਕਰਕੇ ਤਖਸਾਲ ਸਹਿਬਾਨ ਦਾ ਨਹੀਂ ਮੈਂ ਕਹਿੰਦਾ ਕਿ ਤਖਸਾਲ ਸਹਿਬਾਨ ਦਾ ਕਦੇ ਕੋਈ ਝਗੜਾ ਨਹੀਂ ਹੁੰਦਾ ਤਖਸਾਲ ਸਹਿਬਾਨ ਤਾਂ ਸਿੱਖ ਪੰਥ ਦੀ ਆਨ ਤੇ ਸ਼ਾਨ ਆ ਉਹ ਕੋ ਜਿਹੜੇ ਮਕਾਲਤੇ ਸੀ ਉਹ ਸਾਰੇ ਦੂਰ ਕਰਕੇ ਭਾਵੇਂ ਉਹ ਮਸਲੇ ਹੱਲ ਵੀ ਕਰ ਲਏ ਗਏ ਸੀ ਜ਼ਹਿਦਾਰ ਸਹਿਬਾਨ ਬਲੋਂ ਆਪਈ ਪਰ ਫੇਰ ਵੀ ਇਹ ਅਜਲਾਸ ਅਸੀਂ ਪਹਿਲਾਂ ਸੱਦ ਲਿਆ ਸੀ ਇਸ ਕਰਕੇ ਅੱਜ ਇਸ ਅਜਲਾਸ ਦੀ ਸ਼ੁਰੂਆਤ ਅਰਦਾਸ ਹੁਕਮਨਾਮੇ ਅਪਰੰਤ ਬਹੁਤ ਸਤਿਕਾਰਯੋਗ ਸਾਰੇ ਮੈਂਬਰ ਸਹਿਬਾਨ ਬਲੋਂ ਗੁਰੂ ਸਾਹਿਬ ਜੀ ਦੇ ਆਦੇ ਤੇ ਸਤਕਾਰ ਨੂੰ ਮੁੱਖ ਰੱਖਦੇ ਹਾਂ ਆਪਣੇ ਬੇਹੱਦ ਕੀਮਤੀ ਸੁਝਾਅ ਵੀ ਸਾਰਿਆਂ ਨੇ ਦਿੱਤੇ ਉਹਨਾਂ ਸੁਝਾਵਾਂ ਨੂੰ ਇੱਕ ਇੱਕ ਕਰਕੇ ਸਾਰਿਆਂ ਨੂੰ ਨੋਟ ਵੀ ਕੀਤਾ ਉਹ ਬਾਅਦ ਵਿੱਚ ਤੁਹਾਡੇ ਨਾਲ ਸਾਂਝੇ ਸਾਰੇ ਕਿਤੇ ਵੇਲੇ ਫੇਰ ਕਰ ਲਾਂਗੇ ਪਰ ਮੌਲਕ ਰੂਪ ਦੇ ਵਿੱਚ ਇਹ ਗੱਲ ਕੋਈ ਲੋਕੀਸ਼ੀਪ ਨਹੀਂ ਸਾਰੇ ਹੌਸਲੇ ਵਿੱਚ ਤੇ ਸਾਰੀ ਦੁਨੀਆ ਤੇ ਸਾਰਾ ਸਿੱਖ ਭੰਤ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਤੱਕ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਪੰਥ ਦੀ ਸੁਪਰੀਮ ਸ਼ਕਤੀ ਆ ਜਿਹਦੇ ਤੋਂ ਕੋਈ ਵੀ ਸਿੱਖ ਕਦੇ ਮੋਨਕਰ ਨਹੀਂ ਹੋ ਸਕਦਾ ਇਹੋ ਕਾਰਨ ਆ ਕਿ ਸਿੱਖ ਪੰਥ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਤੇ ਗੁਰੂ ਪੰਥ ਦਾ ਫਲਸਫਾ ਚੱਲਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਕੋਈ ਵੀ ਕੌਮੀ ਜੇ ਜੇ ਕੋ ਮਸਲਾ ਆਉਂਦਾ ਉਹਦੇ ਤੇ ਆਪਣਾ ਪ੍ਰਤੀਕਰਮ ਨਹੀਂ ਦਿੰਦਾ ਹਰਕਤ ਚ ਵੀ ਆਉਂਦਾ ਸਿਰੇ ਅਕਾਲ ਤੱਕ ਸਾਫ ਸੁਪਰੀਮ ਆ ਸਾਰੇ ਤਖਤ ਸਹਿਬਾਨ ਚਾਰੇ ਤਖਤ ਸਹਿਬਾਨ ਉਹ ਵੀ ਸਤਕਾਰਯੋਗ ਆ ਭਾਜੀ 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 ਕਿਉਂਕਿ ਉਹ ਸਤਗੁਰ ਜੀ ਨੇ ਆਪ ਸਥਾਪਨਾ ਕੀਤੀ ਉਹਨਾਂ ਤਖਤ ਸਹਿਬਾਨਾਂ ਦੀ ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਮੈਂ ਆ ਜਿਹੜਾ ਅੱਜ ਦਾ ਮਤਾਂ ਆ ਤੁਹਾਡੇ ਰੂਬੂ ਰੂ ਕਰਦੈਨਾ ਇਹੋ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਆ ਸਿੱਖ ਧਰਮ ਆਪਣੇ ਮੌਲਕ ਇਤਿਹਾਸ ਸਿਧਾਂਤਾਂ ਮਰਿਆਦਾ ਅਤੇ ਵਿਚਾਰਧਾਰਾ ਦੀ ਉਮੀਦੀ ਕਰਕੇ ਦੁਨੀਆ ਦੇ ਧਰਮਾਂ ਅੰਦਰ ਨਵੇਕਲਾ ਸਥਾਨ ਰੱਖਦਾ ਹੈ ਸਾਖ ਸਹਿਬਾਨ ਸਿੱਖ ਪੰਥ ਦੀਆਂ ਸਰਵੋੱਚ ਸੰਸਥਾਵਾਂ ਹਨ ਜੋ ਸਿੱਖ ਇਤਿਹਾਸ ਗਰਵਾਨੀ ਅਤੇ ਗੁਰਮਤ ਪਰੰਪਰਾਵਾਂ ਅਨੁਸਾਰ ਸਿੱਖ ਕੌਮ ਦੀ ਧਾਰਮਿਕ ਪੰਥਕ ਨੈਤਿਕ ਅਤੇ ਰੋਹਾਨੀ ਅਗਵਾਈ ਕਰਦੇ ਹਨ ਹਰ ਤੱਕ ਸਹਿਬਾਬ ਸਾਹਿਬ ਦੀ ਆਪਣੇ ਇਤਿਹਾਸਿਕ ਪਛੋਕੜ ਤੇ ਪੰਥਕ ਮਹੱਤਤਾ ਦੇ ਨਾਲ ਨਾਲ ਖੇਤਰੀ ਵਿਸ਼ੇਸ਼ਤਾ ਸਿੱਖ ਮਰਿਆਦਾ ਦਾ ਹਿੱਸਾ ਹੈ ਮਹੱਤਵਪੂਰਨ ਇਹ ਹੈ ਕਿ ਸਭ ਤੱਕ ਸਹਿਬਾਨ ਇੱਕੋ ਗੁਰ ਮਰਿਆਦਾ ਅਤੇ ਗੁਰੂ ਮਰਜੀ ਅਧੀਨ ਹਨ ਛੇਵੇਂ ਛੇਵੇਂ ਪਾਛਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਤਾਪਤ ਪ੍ਰਭੂ ਸਤਾ ਸੰਪਨ ਹਾਸਤੀ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਬਾਸੇ ਅਲਾਹੀ ਅਦੇਸ਼ ਦਾ ਸਥਾਨ ਹਨ ਇਹ ਧਰਮ ਦੇ ਨਾਲ-ਨਾਲ ਪੰਥਕ ਤੇ ਰਾਜਨੀਤਿਕ ਅਗਵਾਈ ਲਈ ਵੀ ਮਾਰਗਦਰਸ਼ਨ ਹੈ ਸਿੱਖ ਕੌਮ ਦੇ ਪੰਜ ਤਖਤ ਸਹਿਬਾਨ ਆਪੋ ਆਪਣੀ ਥਾਂ ਵੱਡੀ ਅਹਿਮਤ ਰੱਖਦੇ ਹਨ ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਪੰਥਬੰਦੋਂ ਪ੍ਰਵਾਨਨੀ ਤੇ ਸਨਮਾਨੀ ਜਾਂਦੀ ਹੈ ਸਿੱਖਾਂ ਦੇ ਕੌਮੀ ਮਸਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਹਿਬਾਨ ਵੱਲੋਂ ਵਿਚਾਰੇ ਜਾਣ ਤੇ ਨਿਰਣਾ ਕਰਨ ਦਾ ਸਰਵਪ੍ਰਵਾਨਤ ਵਿਧਾਨ ਹੈ ਪਰ ਬਾਕੀ ਤਖਤ ਸਹਿਬਾਨ ਦਾ ਸਥਾਨਕ ਪੱਧਰ ਤੇ ਮਾਮਲਿਆਂ ਨੂੰ ਸੰਬੋਧਨ ਹੋਣਾ ਵੀ ਸਿੱਖ ਰਹਿਤ ਮਰਿਆਦਾ ਦੀ ਸੇਧ ਵਿੱਚ ਅਧਿਕਾਰਤ ਹੈ ਅੱਜ ਦਾ اجلاس ਕੌਮੀ ਇਤਿਹਾਸ ਮਰਿਆਦਾ ਪਰੰਪਰਾਵਾਂ ਤੇ ਚੱਲਦੇ ਆ ਰਹੇ ਦੇ ਵਿਧਾਨ ਦੀ ਰੋਸ਼ਨੀ ਵਿੱਚ ਤਖਸੇਬਾਨ ਦੇ ਮਾਨ ਸਤਕਾਰ ਅਤੇ ਅਧਿਕਾਰਾਂ ਦਾ ਸਨਮਾਨ ਕਰਦੇ ਹਾਂ ਜਫੇਦਾਰ ਸਹਿਬਾਨ ਨੂੰ ਹਾਰਦਿਕ ਅਪੀਲ ਕਰਦਾ ਹੈ ਕਿਸੇ ਵੀ ਮਾਮਲੇ ਤੇ ਫੈਸਲਾ ਲੈਣ ਸਮੇ ਪੰਥਕ ਰਵਾਇਤਾਂ ਨੂੰ ਨਜ਼ਰ ਅੰਦਾਜ਼ ਨਾ ਕੀਤਾ ਜਾਵੇ ਇਹ ਅਸੀਂ ਅਪੀਲ ਰੂਪ ਦੇ ਵਿੱਚ ਕੀਤੀ ਆ ਕਿਉਂਕਿ ਅਗਾਲਤਖਬ ਨੂੰ ਕੋਈ ਵੀ ਨਿਰਦੇਸ਼ ਨਹੀਂ ਦੇ ਸਕਦਾ ਕੇਵਲ ਤਾਂ ਕੇਵਲ ਤਖਸ਼ੀਰੀ ਅਗਾਲਤਖ ਸਾਹਿਬ ਆ ਜਿਹੜੇ ਨਿਰਦੇਸ਼ ਦਿੰਦੇ ਆ ਪੂਰੇ ਕੌਮ ਨੂੰ ਸਿੱਖ ਕੌਮ ਨੂੰ ਪਰ ਇਹ ਅਸੀਂ ਉਹ ਬੇਨਤੀ ਰੂਪੀ ਉਹਨਾਂ ਨੂੰ ਅਪੀਲ ਦੇ ਰੂਪ ਵਿੱਚ ਕੀਤੀ ਆ ਕੌਮੀ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੈਣ ਦੀ ਰਵਾਇਤ ਹੈ ਅਤੇ ਲੈ ਜਾਣੇ ਜਾਂਦੇ ਰਹਿਣਗੇ ਪਰੰਤੂ ਦੂਸਰੇ ਚਾਰ ਤਖਤ ਸਹਿਬਾਨ ਨਾਲ ਸੰਬੰਧਿਤ ਸਥਾਨਕ ਮਾਮਲਿਆਂ ਵਿੱਚ ਉਹਨਾਂ ਦੇ ਸਲਾਹ مشਵਰੇ ਬਿਨਾਂ ਦਖਲਨਾ ਦਿੱਤਾ ਜਾਵੇ ਜੇਕਰ ਕੋਈ ਅਜਿਹਾ ਮਾਮਲਾ ਵਿਚਾਰधीन ਆਵੇ ਤਾਂ ਧੀਰਗ ਵਿਚਾਰਵਾਦ ਵਟਾਂਦਰੇ ਮਗਰੋਂ ਅਸੀਂ ਕੋਈ ਫੈਸਲਾ ਲਿਆ ਜਾਵੇ ਇਸ ਸਬੰਧ ਵਿੱਚ ਤਖਤ ਸਹਿਬਾਨ ਦੇ ਜਥੇਦਾਰ ਸਹਿਬਾਨ ਨੂੰ ਫੈਸਲੇ ਦਾ ਹਿੱਸਾ ਬਣਾਉਣਾ ਬਣਾਇਆ ਜਾਵੇ ਸਾਂਝੀ رائے ਨਾਲ ਬਣ ਤੇ ਇਸ ਮਾਮਲੇ ਤੇ ਵੀ ਕਾਲੀ ਪਿਛ ਬੈ ਫੈਸਲਾ ਨਾ ਲਿਆ ਜਾਵੇ ਵਿਸ਼ੇਸ਼ ਕਾਰਨਾ ਕਰਕੇ ਤੁਰੰਤ ਫੈਸਲਾ ਲਏ ਜਾਣ ਦੇ ਹਲਾਤ ਵਿਸ਼ੇਸ਼ ਕਾਰਨਾ ਕੀ ਆ ਪਈ ਕੋਈ ਐਮਰਜੈਂਸੀ ਆ ਜਾਂਦੀ ਆ ਉਸ ਵੇਲੇ ਤਖਤ શ્રી ਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਉਹ ਆਪਣੀ ਮੀਟਿੰਗ ਕਾਜ਼ ਕਰ ਸਕਦੇ ਹਨ ਹੁਣ ਹਾਲਾਤਾਂ ਚ ਵਿਸ਼ੇਸ਼ ਕਾਰਨਾ ਕਰਕੇ ਤੁਰੰਤ ਫੈਸਲਾ ਲਏ ਜਾਣ ਦੇ ਹਾਲਾਤ ਨੂੰ ਛੱਡ ਕੇ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਕੁਝ ਦਿਨ ਪਹਿਲਾਂ ਐਲਾਨ ਕੀਤੀ ਜਾਵੇ ਜੇਕਰ ਕਿਸੇ ਤਖਸਹਬਾਨ ਤੋਂ ਜਥੇਦਾਰ ਸਹਿਬਾਨ ਕਿਸੇ ਕਾਰਨ ਮੀਟਿੰਗ ਵਿੱਚ ਸ਼ਾਮਲ ਨਾ ਹੋ ਸਕਣ ਤਾਂ ਸਿਧੀ ਈਕਾਦ ਤਖਸਹਬ ਦੇ 10 ਨਵੰਬਰ 2003 ਦੇ ਕੀਤੇ ਫੈਸਲੇ ਮਤੇ ਦੀ ਰੋਸ਼ਨੀ ਵਿੱਚ ਜਿਹੜਾ ਸ਼੍ਰੀ ਅਕਾਲ ਤੱਕ ਸਭ ਲੋ ਸਾਬ ਲੋ ਕੀਤਾ ਗਿਆ ਸੀ ਉਦੋਂ ਵੀ ਥੋੜਾ ਰੇੜਕਾ ਕਿਸੇ ਗੱਲਾਂ ਤੇ ਪੈ ਗਿਆ ਸੀ ਉਦੋਂ ਇਹ 19 ਨਵੰਬਰ 2003 ਨੂੰ ਕੀਤੇ ਗਏ ਮਤੇ ਦੀ ਰੋਸ਼ਨੀ ਵਿੱਚ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਸਿੰਘ ਸਹਿਬਾਨਾਂ ਵਿੱਚੋਂ ਵੀ ਸ਼ਾਮਲ ਕੀਤੇ ਜਾਣ ਇਹ ਸ਼੍ਰੀ ਅਕਾਲ ਤੱਕ ਸਾਹਿਬ ਦਾ ਮਤਾ ਆ ਇਹ ਸਿੱਖ ਪੰਥ ਦੀਆਂ ਸੰਸਾਨਾਮਤੀ ਪਰੰਪਰਾਵਾਂ ਸਿਧਾਂਤਾਂ ਰਹੁ ਰੀਤਾਂ ਪੰਥਕ ਜਲਵਾ ਤੇ ਕੌਮੀ ਸੰਸਥਾਵਾਂ ਦੇ ਮਾਣ ਸਨਮਾਨ ਇਹ ਮਹੱਤਵ ਨੂੰ ਅਸਰ ਰੂਪ ਵਿੱਚ ਬਣਾਈ ਰੱਖਣ ਲਈ ਬੇहद ਜ਼ਰੂਰੀ ਹੈ ਇਹ ਅਪੀਲ ਰੂਪ ਦੇ ਵਿੱਚ ਤੇ ਸ਼ੋਮਣੀ ਕਮੇਟੀ ਨੇ ਇਹ ਸਾਰਾ ਜਿਹੜਾ ਅੱਜ ਮਤਾ ਪਾਸ ਕੀਤਾ ਉਹ ਤੋਂ ਇਲਾਵਾ ਮੈਂ ਕਹਿ ਸਕਦਾ ਬੜੇ ਠੰਡੇ ਸਹਿਜ ਚ ਸ਼ਾਂਤੀ ਵਿੱਚ ਇਹ ਸਾਰੀ ਮੀਟਿੰਗ ਹੋਈ ਆ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਬੇਹੱਦ ਕੀਮਤੀ ਜਿਹੜੇ ਉਹ ਪੇਚ ਵੀ ਕੀਤੇ ਆ ਤੇ ਅਸੀਂ ਅੱਗੇ ਵੀ ਆਲਰੇਡੀ ਕਿਉਂਕਿ ਇੱਕ ਗੱਲ ਸਭ ਤੋਂ ਜਿਹੜੀ ਵੱਡੀ ਸੀ ਉਹ ਇਹ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅੱਜ ਦੇਖਦੇ ਹਾਂ ਕਿ ਸ਼ਿਕਾਇਤਾਂ ਦੇ ਢੇਰ ਲੱਗੇ ਪਏ ਆ ਉਹ ਸ਼ਿਕਾਇਤਾਂ ਫੇਰ ਧਰਮ ਪ੍ਰਚਾਰਕਾਂ ਕੋਲ ਭੇਜ ਦਿੰਦੇ ਆ ਧਰਮ ਪ੍ਰਚਾਰ ਦੇ ਪ੍ਰਚਾਰਕ ਫਿਰ ਉਹਨਾਂ ਗੱਲਾਂ 'ਚ ਉਲਝੇ ਰਹਿੰਦੇ ਆ ਤੇ ਅਸੀਂ ਪਿਛਲੇ ਜਨਰਲ ਹਾਉਚੇ ਮਤਾ ਰੱਖਿਆ ਸੀ ਕਿ ਇੱਕ ਐਡਵਾਈਜ਼ਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣ ਜਾਏ ਉਹ ਐਡਵਾਈਜ਼ਰੀ ਕਮੇਟੀ ਉਹ ਮਸਲੇ ਜਿਹੜੇ ਪਚੀਦਾ ਕੌਮੀ ਜਿਹੜੇ ਮਸਲੇ ਆ ਉਹੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭੇਜੇ ਜਾਣ ਦੂਸਰੇ ਸਾਰੇ ਜਿਹੜੇ ਮਸਲੇ ਆ ਉਹ ਕੋਰ ਕਰਕੇ ਬਣਦਾ ਜਿਹੜਾ ਉਹਦਾ ਫੈਸਲਾ ਐਡਵਾਈਜ਼ਰੀ ਕਮੇਟੀ ਲਵੇ ਤੇ ਉਹਦੀ ਜੇ ਕਿਸੇ ਨੇ ਅਪੀਲ ਕਰਨੀ ਅਪੀਲੰਦਾ ਸੈਸ ਉਹਦੀ ਫੈਸਲਾ ਕਰ ਲਿਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਫਿਰ ਅਪਰੋਚ ਕਰ ਸਕਦਾ ਉਹਦੇ ਵਿੱਚ ਸੁਪਰਮੈਸੀ ਸਾਰੀ ਦੀ ਸਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਆ ਸੋ ਅੱਜ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਹਿਵਾਣ ਸਾਰੇ ਜਿੰਨੇ ਵੀ ਆ ਉਹਨਾਂ ਸਾਰਿਆਂ ਨੇ ਇੱਕ ਸੁਰਤਾ ਦਾ ਸਬੂਤ ਦਿੱਤਾ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਵਉੱਚ ਸੰਸਥਾ ਇਹ ਸੰਸਥਾ ਇਹ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਦਾ ਪ੍ਰਮੰਧ ਤੇ ਹੋਰ ਸਾਰੇ ਕਾਰਜ ਕਰਦੀ ਆ ਸੋ ਇਨਾਂ ਕੇ ਸਾਡਾ ਅੱਜ ਦਾ ਇਹ ਵਿਸ਼ੇਸ਼ ਅਜਲਾਸ ਜਿਹੜਾ ਇਹਦਾ ਅਜੰਡਾ ਸੀ ਜਿਹੜਾ ਸਾਰਿਆਂ ਨੇ ਜਕਾਰਿਆਂ ਦੀ ਗੂੰਜ ਦੇ ਨਾਲ ਇਹ ਜਿਹੜਾ ਮਤਾ ਪਾਸ ਵੀ ਕੀਤਾ ਸਾਰਿਆਂ ਦਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਈਜ਼ਰੀ ਕਮੇਟੀ ਵੀ ਕੰਮ ਕੀਤੀ ਹੋਰ ਫਲੋਰੀ ਕਮੇਟੀ ਕਰ ਰੂਗੀ ਕਿ ਕੁਝੇ ਖਾਮੋਲੇ ਦੇਖੋ ਇਹ ਅਸੀਂ ਜਨਰਲ ਹਾਊਸ ਨੇ ਪਹਿਲਾਂ ਵੀ ਮਤਾ ਪਾਇਆ ਸੀ ਅੱਜ ਵੀ ਬੀਬੀ ਕਰਜੋਤ ਕਰਮ ਹੋਏ ਗੌਰ ਬੀਬੀ ਕਰਮਜੋਤ ਕੋਰ ਬਲੋਂ ਸੁਝਾਅ ਆਇਆ ਸੀਗਾ ਹੋਰ ਵੀ ਸੁਝਾਅ ਬਹੁਤ ਸਾਰੇ ਆ ਮੇਰ ਕੋ ਜਿਹੜੇ ਉਹ ਕਿਉਂਕਿ ਅਸੀਂ ਕਮੇਟੀ ਅਖੀੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਬਣਾਉਗੀ ਪਮਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕਟੀ ਐਨਾਉਂਸ ਹੋ ਕਰ ਦੇਣ ਉਹ ਸਾਰਾ ਜਿਹੜੇ ਗੁਰਮਤ ਦੇ ਧਾਰ ਨਹੀਂ ਸਿੱਖ ਵਿਦਵਾਨ ਆ ਉਹ ਸਾਰੇ ਉਹਦੇ ਚ ਸ਼ਾਮਲ ਕੀਤੇ ਜਾਣਗੇ ਅਜੇ ਕੁਝ ਵਿਦਵਾਨ ਜਿਹੜੇ ਲੱਲੇ ਜਾਂਦੇ ਨੇ ਕਮੇਟੀਆਂ ਚ ਜਿਹੜੇ ਆਰਐਸਐਸ ਨਾਲ ਬਾਤ ਦਾ ਸੰਬੰਧ ਤੋ ਨਿਕਲ ਰਹੇ ਨੇ ਮਿੰਨੀ ਚੌਧਰੀ ਮੈਂ ਵੀ ਚੌਥੀ ਮੈਂਬਰੀ ਕਮੇਟੀ ਆ ਉਹਦੇ ਚ ਵੀ ਇੱਕ ਨੂੰ ਜੇ ਆਪਾਂ ਬਾਹਰ ਕਰ ਦਿੱਤਾ ਪਰ ਕੁਝ ਵੀ ਇਹੋ ਜਿਹੇ ਚਿਹਰੇ ਤੋਂ ਦੂਰ ਲਿਖਿਆ ਹੁੰਦੇ ਆ ਆਪਾਂ ਇਹ ਆਪ ਨੂੰ ਨੇ ਹਰੇ ਵੀ ਜਿਹੜੇ ਜਾ ਕੇ ਆਰਐਸਐਸ ਦੀਆਂ ਆਗੂਆਂ ਦੇ ਨਾਲ ਸਮਝੋ ਕਿ ਸਿਆਸੀ ਪੰਜਾਬ ਖੰਡਾਚੀ ਅਲਾਨੀ ਸ਼ੁਰੂ ਹੋ ਗਈ ਹੈ ਸਿਆਸੀ ਦੇਖੋ ਲਖਨਊ ਨਾਲ ਵਿੱਚ ਸਿੱਧੇ ਤੋਂ ਦੋਸਤੇ ਪਚਾਰ ਕੀਤਾ ਜਾ ਦੇਖੋ ਬੈਂਤੀ ਹੈ ਆ ਕਿਉਂਕਿ ਜੇ ਕਿਸੇ ਨੂੰ ਤੁਸੀਂ ਪੜਨਾ ਹੈ ਉਹਦੇ ਵਿੱਚ ਤਾਂ ਤੁਸੀਂ ਕਿਸੇ ਦੇ ਪੇਟ 'ਚ ਵੜ ਨਹੀਂ ਸਕਦੇ ਪਰ ਕਿਉਂਕਿ ਪਿਛਲੇ ਦਿਨੀ ਇਹ ਵੀਡੀਓ ਜਿਹੜੀ ਆ ਉਹ ਵੱਡੇ ਪੱਧਰ ਤੇ ਜਾਰੀ ਹੋਈ ਤੇ ਬਹੁਤ ਸਾਰੀਆਂ ਕੰਪਲੇਂਟਾਂ ਸ਼੍ਰੀ ਅਕਾਲਤਖ ਸਾਹਿਬ ਨੂੰ ਤੇ ਮੈਨੂੰ ਵੀ ਬਹੁਤ ਸਾਰੀਆਂ ਕੰਪਲੇਂਟਾਂ ਆਈਆਂ ਕਿ ਜੀ ਆਹ ਹੋ ਰਿਹਾ ਸੋ ਇਸ ਕਰਕੇ ਜਿਹੜੇ ਬਾਕੀ ਮੈਂਬਰ ਸਹਿਬਾਨ ਆ ਕਿਸੇ ਤੇ ਉਦਾਂ ਵੀ ਅਮੇ ਸ਼ੱਕ ਕਰੀ ਜਾਈ ਉਹ ਵੀ ਗੱਲ ਚੰਗੇ ਨਹੀਂ ਹੁੰਦੀ ਸਰਕਾਰ ਤਾਂ ਮੰਨਦੇ ਨੇ ਕਿ ਮਹਾਰਾਸ਼ਟਰ ਦੀ ਗੱਲ ਚਲੋ ਮੈਂ ਸਰਕਾਰ ਵਾਲਾ ਮੁੱਦਾ ਉਹਨਾਂ ਦਾ ਆਪਣਾ ਆ ਉਹ ਕੀ ਕਰਦੇ ਆ ਕੀ ਨਹੀਂ ਕਰਦੇ ਉਹਨਾਂ ਦੀ ਆਪਣੀ ਸੋਚ ਆ ਭਾਵੇਂ ਇਹ ਜਿਸ ਨੇ ਤੁਸੀਂ ਅੱਜ ਸਾਰਾ ਇਹ ਮਤਾ ਪਾਸ ਕੀਤਾ ਹੈ ਇਹ ਦੂਸਰੇ ਤਖਤਾਂ ਦੀ ਵੀ ਸਹਿਮਤੀ ਲਈ ਰਵੇਗੇ ਦੇਖੋ ਦੂਸਰੇ ਤਖਤ ਸਹਿਬਾਨਾਂ ਨੇ ਇਹ ਦੇਖੋ ਮੇਰੀ ਪਹਿਲਾਂ ਅੱਜ ਦਾ ਮਤਾ ਜਿਹੜਾ ਕਿਸ ਕਾਰਜ ਲਈ ਸੀ ਉਹ ਮਾਦਾ ਇਸ ਲਈ ਸੀ ਪਈ ਪਿਛਲੇ ਦਿਨੀ ਜਿਹੜੇ ਆਏ ਆ ਉਦੋਂ ਸ਼੍ਰੀ ਕਾਲ ਤਖਤ ਸਾਹਿਬ ਵੱਲੋਂ ਤੇ ਉਦੋਂ ਸ਼੍ਰੀ ਤਖਤਸੀਹ ਵੀ ਪreturnData ਸਾਹਿਬ ਸ਼੍ਰੀ ਹਰਮੰਦਰ ਸਾਹਿਬ ਵੱਲੋਂ ਉਹ ਜਿਹੜਾ ਥੋੜਾ ਜਿਹਾ ਮਕਾਲਤਨਾ ਹੋ ਗਿਆ ਡੈਡਲੌਕ ਜਿਹਾ ਲੱਗਾ ਸੀ ਉਹ ਸਾਰਾ ਭਾਵੇਂ ਆਪਣੇ ਤੌਰ ਤੇ ਸਾਰਾ ਉਹਨੇ ਹੱਲ ਕਰ ਲਿਆ ਸੀ ਪਰ ਉਹ ਫਿਰ ਪreturnData ਸਾਹਿਬ ਦੇ ਸਾਰੇ ਉਹਨਾਂ ਨੇ ਮੀਟਿੰਗਾਂ ਸੀ ਵੀ ਪਹਿਲਾਂ ਕਮੇਟੀ ਭੇਜੀ ਤੇ ਇਥੋਂ ਵੀ ਸਾਰਿਆਂ ਨੇ ਯਤਨ ਕੀਤਾ ਤੇ ਉਹ ਸਾਰਾ ਹੱਲ ਕਰ ਲਿਆ ਤੇ ਉਹਨਾਂ ਤਖਤ ਸਹਿਬਾਨਾਂ ਦੀ ਆਈਡੈਂਟੀਟੀ ਉਹਨਾਂ ਦੇ ਸਾਰੇ ਜਿਹੜੇ ਪਾਕਿਆ ਮੈਂ ਮਤਜ ਵੀ ਲਿਖਿਆ ਉਹ ਸਾਰੇ ਬਲੱਖਣ ਆ ਉਹ ਆਪਣੇ ਆਪ ਦੇ ਵੀ ਸਮਰਾਥ ਆ ਪਰ ਕੇਵਲ ਤਾਂ ਕੇਵਲ ਕੁਝ ਮੁੱਦੇ ਜਿਹੜੇ ਮੁੱਦੇ ਛਿੜੀ ਅਕਾਲ ਤੱਕ ਸਾਡੀ ਜੂਰਿਸਡਿਕਸ਼ਨ ਚ ਆਉਂਦੇ ਆ ਉਹ ਉਹ ਉਹਨਾਂ ਤਖਤ ਸਹਿਬਾਨਾਂ ਦਾ ਪੰਜ ਮੈਂਬਰੀ ਜਿਹੜੀ ਪੰਜ ਆਪਾਂ ਕਹਿੰਦੇ ਸਿੰਘ ਸਹਿਬਾਨ ਘਟੇ ਹੁੰਦੇ ਉਹ ਵੀ ਦਾ ਹਿੱਸਾ ਹੁੰਦੇ ਆ ਪਰ ਅੱਜ ਦਾ ਇਹ ਪਰਵੇਖ ਨਹੀਂ ਸੀ ਅੱਜ ਦਾ ਪਰਵੇਖ ਸੀ ਕਿ ਹਾਲਾਤ ਜਿਹੜੇ ਸਕਾਵੇਂ ਬਣਾਏ ਜਾਣ ਉਹ ਪਾਵੇਂ ਪਹਿਲਾਂ ਵੀ ਬਣ ਗਿਆ ਸੀ ਪਰ ਅਸੀਂ ਅੱਜ ਸਨੇਬਾ ਰੋਧਾ ਨੂੰ ਬੇਨਤੀ ਵੀ ਕੀਤੀ ਤੇ ਪਹਿਲਾਂ ਮਤਾ ਵੀ ਆ ਬਦਾਂਤੀ ਸਾਹਿਬ ਦੇ ਵੇਲੇ ਉਦੋਂ ਵੀ ਕੁਝ ਇਦਾਂ ਦੇ ਟਕਰਾਅ ਹੋ ਗਏ ਸੀ ਉਹ ਕੀ ਸੀ ਮੈਂ ਉਹ ਚ ਨਹੀਂ ਜਾਣਾ ਚਾਹੁੰਦਾ ਪਰ ਫਿਰ ਬੈਠ ਕੇ ਸਾਰਾ ਉਹ ਸੌਟ ਆਊਟ ਹੋ ਗਿਆ ਸੀ ਤੇ ਅੱਜ ਵੀ ਹੋ ਗਿਆ ਤੇ ਅਸੀਂ ਅੱਜ ਵਿਸ਼ੇਸ਼ ਜਲਾਸ ਦੇ ਵਿੱਚ ਅਪੀਲ ਕੀਤੀ ਆ ਉਹਨਾਂ ਨੂੰ ਵੀ ਤਾਂ ਕਿ ਗਾਂ ਉਹ ਵਿਖਦੇ ਵਿੱਚ ਤਾਕਤ ਸਹਿਬਾਨ ਸਤਕਾਰ ਜੋ ਹੋ ਗਿਆ ਪਰ ਸਭ ਤੋਂ ਸਰਬਉੱਚ ਜੇ ਤਾਕਤ ਨੂੰ ਕਿਸੇ ਨੂੰ ਮਾਨਤਾ ਜਾਂ ਸਰਬਉੱਚ ਤਾਕਤ ਆ ਉਹ ਕੇਵਲ ਤਾਂ ਕੇਵਲ ਜਿਹੜੀ ਅਕਾਲ ਤਖਤ ਸਾਹਿਬ ਪੰਜਾਬੀ ਅਧਿਕਾਰੀਆਂ ਦੇ ਨਾਲ 11 ਦੇ ਇਜਲਾਸ ਕਰਨ ਲਈ ਆ ਭਾਗ ਕੀਤੀ ਉਹਦੇ ਉਹਦੇ ਕਰਾਂਗੇ ਗੱਲ ਉਹ ਹਾਲੇ ਅਸੀਂ ਤਾਕਤ ਸਾਹਿਬ ਨੂੰ ਭੇਜੀ ਹੈ ਪੰਚਾਇਤ ਅਜ ਜੱਜਦਾਰ ਸਾਹਿਬ ਦੀ ਗੈਰ ਹਾਜ਼ਰੀ ਰਹੀ ਹੈ ਜੀ ਦੋਵੇਂ ਨਹੀਂ ਕੋਈ ਗੈਰ ਹਾਜ਼ਰੀ ਨਹੀਂ ਸੀ ਉਹਨਾਂ ਦੇ ਬਹਿਨੋਜੀ ਦੀ ਡੈਥ ਹੋ ਗਈ ਆ ਉਹ ਆਪਣੇ 10 ਤਰੀਕ 10 ਤਰੀਕ ਤੱਕ ਆਪਣੇ ਮਸ਼ਰੂਫ ਬਾਬਾ ਟੇਕ ਸਿੰਘ ਬਾਬਾ ਟੇਕ ਸਿੰਘ ਉਹਨੇ ਤੁਸੀਂ ਦੇਖਿਆ ਹੁਣੇ ਰੋਜ਼ ਅਖਬਾਰਾਂ ਚ ਆਉਂਦਾ ਉਹਨਾਂ ਨੇ ਧਰਮ ਪ੍ਰਚਾਰ ਇੰਨੇ ਰੱਖਿਆ ਜਿਜਦਾਰ ਨੇ ਧਰਮ ਪ੍ਰਚਾਰ ਜਾਵੇ ਤੇ ਫਿਰ ਉਹ ਵੀ ਚੰਗੀ ਨਹੀਂ ਲੱਗਦੀ ਕਿਉਂਕਿ ਜੇ ਕਿਸੇ ਮੈਂਬਰ ਨੇ ਰੱਖਿਆ ਹੁੰਦਾ ਆਪਣਾ ਪ੍ਰੋਗਰਾਮ ਸਾਰਾ ਤੇ ਉਹ ਫਿਰ ਇਸ ਕਰਕੇ ਨਹੀਂ ਆਏ ਇੱਕ ਪਰ ਆਲੋਗ ਜੀ ਇਹਨਾਂ ਦੀ ਕੇਅਰ ਕਰਦੇ ਹੋ ਰਾਮ ਨਹਿਂਦੀ ਪਰ ਉਹ ਦੁਬਾਰਾ ਨਹੀਂ ਮੈਂ ਮੈਂ ਤੁਸੀ ਪਹਿਲਾਂ ਵੀ ਕਿਤੇ ਤੁਹਾਨੂੰ ਬਾਰ-ਬਾਰ ਚੰਗਾ ਨਹੀਂ ਲੱਗ ਉਹ ਬਹੁਤ ਆਪਾਂ ਮਹੱਤਵ ਦੇ ਰਹੇ ਆਂ ਹਾਂ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਜਿਹੜਾ ਜਿਹਨੇ ਜੇਲ ਮੈਨੂਅਲ ਐਮੈਂਡ ਕਰ ਦਿੱਤਾ ਇੱਕ ਬੰਦੇ ਲਈ ਜੇ ਇੱਕ ਹੁੰਦਾ ਵੀ ਦੋ ਵਾਰੀ ਬੰਦਾ ਪ੍ਰੋਲ ਲੈ ਸਕਦਾ ਉਹਦੇ ਸਾਰੇ ਜੇਲ ਮੈਨੂਅਲ ਪੰਜਾਬ ਜੇਲ ਮੈਨੂਅਲ ਹਰਿਆਣਾ ਜੇਲ ਮੈਨੂਅਲ ਤੇ ਇਹ ਸਾਰੇ ਉਹ ਐਕਟ ਦੇ ਵਿੱਚ ਪ੍ਰੋਵੀਜ਼ਨ ਆ ਤੇ ਹੁਣ ਐਕਟ ਹੀ ਸਾਰੇ ਐਮੈਂਡ ਕਰ ਦਿੱਤੇ ਉਹਨੂੰ ਤਾਂ ਹੁਣ ਤੇ ਹੁਣ ਇਹ ਦੋ ਕੀ ਬਾਰ ਬਾਰ ਕਹੀ ਜਾਈਏ ਆਪਾਂ ਵਕੀਲ ਹੋਂ ਨਾ ਮੈਂ ਇਹ ਪੁੱਛਣਾ ਚਾ ਰਿਹਾ ਸੀ ਕਿ ਇਸ ਦੇ ਪਿੱਛੇ ਆਜ਼ਾਦਤਾ ਹੁੰਦੀਆਂ ਨੇ ਜਾਂ ਇਹਦੇ ਪਿੱਛੇ ਇਹ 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 ਫਰੋਲ ਦਾ ਜਿਹੜਾ ਹੁੰਦਾ ਇਹਨਾਂ ਆਜ਼ਾਦਤਾ ਦਾ ਕੋਈ ਨਹੀਂ ਆਜ਼ਾਦਤਾ ਸਿਰਫ ਤੱਕ ਕੇਵਲ ਦਾ ਕੰਮ ਹੁੰਦਾ ਜੀ ਕੇਵਲ ਤਾਂ ਕੇਵਲ ਸਜ਼ਾ ਤੱਕ ਉੱਥੇ ਤੱਕ ਹੁੰਦਾ ਉਦੋਂ ਬਾਅਦ ਜਿਹੜਾ ਆ ਇਹ ਸਾਰਾ ਫਿਰ ਗਵਰਨਮੈਂਟ ਦਾ ਕਾਰਜ ਹੁੰਦਾ ਬਹੁਤ ਧੰਨਵਾਦ ਸਾਡੀ ਸਾਡੀ ਜਿੰਮੇਦਾਰੀ